ਮਨੁੱਖ ਦੇਵਤਾ ਬਣ ਜਾਂਦਾ ਹੈ ਜਦੋਂ ਗੁਰੂ ਦੀ ਕਿਰਪਾ ਹੋ ਜਾਂਦੀ, ਤੇ ਪਤਾ ਨਹੀਂ ਗੁਰੂ ਦੀ ਕਿਰਪਾ ਕਦੋਂ ਹੋ ਜਾਣੀ, ਕਿਸੇ ਨੂੰ ਕੁਝ ਨਹੀਂ ਪਤਾ। ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਪ੍ਰਚਾਰ ਦੌਰੇ ਕਰਦੇ ਹੋਏ ਤਲੰਬੇ ਦੀ ਧਰਤੀ ਤੇ ਪਹੁੰਚੇ। ਉਥੇ ਸੱਜਣ ਠੱਗ ਲੋਕਾਂ ਨੂੰ ਲੁੱਟਦਾ ਸੀ ਧਰਮ ਦਾ ਪਹਿਰਾਵਾ ਪਾ ਕੇ। ਕੋਈ ਮੁਸਲਮਾਨ ਆਉਂਦਾ ਤੇ ਮਸਜਿਦ ਵਿੱਚ ਲੈ ਕੇ ਨਮਾਜ਼ ਅਦਾ ਕਰਦਾ, ਕੋਈ ਹਿੰਦੂ ਆਉਂਦਾ ਤੇ ਧਰਮ ਮੰਦਰ ਜਿਹੜਾ ਬਣਾਇਆ ਸੀ ਉੱਥੇ ਜਾ ਕੇ ਆਰਤੀ ਕਰਦਾ ਕਿ ਮੈਂ ਬੜਾ ਵੱਡਾ ਧਰਮੀ ਆ। ਅੱਜ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਤਲੰਬੇ ਦੀ ਧਰਤੀ ਤੇ ਪਹੁੰਚੇ। ਸੱਜਣ ਨੇ ਮਨ ਵਿੱਚ ਸੋਚਿਆ ਕਿ ਹੁਣ ਬੜਾ ਵੱਡਾ ਫਕੀਰ ਹੈ ਤੇ ਮੇਰੇ ਪੱਲੇ ਬੜਾ ਧਨ ਪਵੇਗਾ। ਕਹਿਣ ਲੱਗਾ ਕੋਈ ਸੇਵਾ? ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਸਾਨੂੰ ਤੇਰੀ ਸੇਵਾ ਦੀ ਲੋੜ ਨਹੀਂ। ਦੂਸਰੇ ਕਮਰੇ ਦੇ ਵਿੱਚ ਚਲਾ ਗਿਆ ਸੱਜਣ ਠੱਗ। ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੇ ਸੂਹੀ ਰਾਗ ਛੇੜਿਆ। ਕਹਿਣ ਲੱਗੇ ਭਾਈ ਮਰਦਾਨਿਆ, ਸੂਹੀ ਰਾਗ ਛੇੜ। ਸ਼ਬਦ ਪੜਿਆ ਉਜਲ ਕਿਹਾ ਚਿਲਕਣਾ ਘੋਟਮ ਘਾਲੜੀ ਮਸ, ਧੋਤਿਆ ਝੂਠ ਨਾ ਉਤਰੇ ਜੇ ਸੋ ਧੋਵਾ ਤਿਸ। ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਣ, ਜਿੱਥੇ ਲੇਖਾ ਮੰਗੀਏ ਤਿੱਥੇ ਖੜੇ ਦਿਸਨ। ਆ ਜਦੋਂ ਸ਼ਬਦ ਸੁਣਿਆ ਸੂਹੀ ਰਾਗ ਦਾ, ਸੱਜਣ ਠੱਗ ਨੇ ਅੰਦਰ ਕੰਬ ਗਿਆ। ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਤੇ ਢਹਿ ਪਿਆ। ਕਹਿਣ ਲੱਗਾ ਤੁਸੀਂ ਕੋਈ ਮਹਾਤਮਾ ਹੋ, ਤੁਸੀਂ ਕੋਈ ਸੰਤ ਹੋ, ਤੁਸੀਂ ਕੋਈ ਫਕੀਰ ਹੋ ਪਹੁੰਚੇ ਹੋਏ, ਤੁਸੀਂ ਮੇਰੇ ਅੰਦਰ ਦੀ ਸਾਰੀ ਬਿਰਤੀ ਨੂੰ ਜਾਣ ਲਿਆ, ਪਰ ਕਿਰਪਾ ਕਰੋ ਮੈਨੂੰ ਇਸ ਬਿਰਤੀ ਦੇ ਵਿੱਚੋਂ ਬਾਹਰ ਕੱਢ ਦਿਓ। ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਦੋ ਗੱਲਾਂ ਮੰਨਦਾ ਹੈ? ਸੱਜਣ ਠੱਗ ਕਹਿੰਦਾ ਮੈਂ ਮੰਨਦਾ ਹਾਂ। ਪਹਿਲੀ ਗੱਲ ਮੰਨ ਕਿ ਮੈਂ ਗੁਨਾਹ ਕੀਤੇ। ਸੱਜਣ ਠੱਗ ਨੇ ਕਿਹਾ ਮੈਂ ਪਤਾ ਨਹੀਂ ਕਿੰਨੇ ਕੁ ਗੁਨਾਹ ਕੀਤੇ ਬਾਬਾ ਨਾਨਕ, ਮੈਂ ਸਿਸਕੀਆਂ ਲੈਂਦੇ ਲੋਕਾਂ ਨੂੰ ਆਪਣੇ ਹੱਥਾਂ ਨਾਲ ਵੱਢ ਵੱਢ ਕੇ ਦੱਬਿਆ, ਪਤਾ ਨਹੀਂ ਮੈਂ ਕਿੰਨੇ ਕੁ ਗੁਨਾਹ ਕੀਤੇ। ਹੁਣ ਦੂਸਰੀ ਗੱਲ ਮੰਨ। ਕਹਿਣ ਲੱਗਾ ਸੱਜਣ ਠੱਗ ਦੱਸੋ। ਦੂਸਰੀ ਗੱਲ ਇਹ ਹੈ ਕਿ ਜਿੰਨਾ ਵੀ ਤੂੰ ਲੋਕਾਂ ਦਾ ਧਨ ਦੌਲਤ ਲੁੱਟਿਆ ਖੁਦਾ ਦੇ ਨਾਮ ਤੇ ਵੰਡ ਦੇ, ਗਰੀਬਾਂ ਨੂੰ ਵੰਡ ਦੇ। ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਤੂੰ ਸੰਤ ਬਣ ਜਾਵੇਂਗਾ। ਹੁਣ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਗੱਲ ਮੰਨੀ ਹੈ ਸੱਜਣ ਠੱਗ ਨੇ ਤੇ ਸੰਤ ਬਣ ਗਿਆ। ਸੰਤ ਵਾਲੀ ਬਿਰਤੀ ਬਣ ਗਈ ਭਾਈ ਸੱਜਣ ਠੱਗ ਦੀ। ਉਹ ਠੱਗ ਨਾ ਰਿਹਾ, ਸੱਜਣ ਬਣ ਗਿਆ ਗੁਰੂ ਨਾਨਕ ਦਾ। ਗੁਰੂ ਨਾਨਕ ਦਾ ਸਿੱਖ ਬਣਿਆ ਤੇ ਪਹਿਲੀ ਧਰਮਸ਼ਾਲਾ ਉਸ ਥਾਂ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੇ ਖੋਲੀ ਜਿੱਥੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੇ ਉਪਦੇਸ਼ ਦਿੱਤਾ ਸੀ ਸੱਜਣ ਨੂੰ। ਪਹਿਲੀ ਮੰਜੀ ਪ੍ਰਚਾਰਕ ਦੀ ਥਾਪੀ ਤੇ ਸੱਜਣ ਨੂੰ ਥਾਪੀ, ਪਹਿਲਾ ਪ੍ਰਚਾਰਕ ਹੋਇਆ ਏ ਸੱਜਣ ਜੀ। ਤੇ ਪਹਿਲੀ ਜੇ ਧਰਮਸ਼ਾਲਾ ਹੋਈ ਹੈ ਤੇ ਉਹ ਤਲੰਬੇ ਦੇ ਵਿੱਚ ਬਣੀ ਹੈ, ਜਿਸ ਧਰਮਸ਼ਾਲਾ ਦੇ ਵਿੱਚੋਂ ਸਾਰੀ ਉਮਰ ਸੱਜਣ ਨੇ ਸਿੱਖੀ ਦਾ ਪ੍ਰਚਾਰ ਕੀਤਾ ਤੇ ਸੰਤ ਬਣ ਗਿਆ। ਬਲਿਹਾਰੀ ਗੁਰ ਆਪਣੇ ਦਿਓ ਹਾੜੀ ਸਦਵਾਰ, ਜਿਨ ਮਾਨਸ ਤੇ ਦੇਖ ਕੀਏ ਕਰਤ ਨ ਲਾਗੀ ਵਾਰ। ਆ ਹੁੰਦੀ ਜੇ ਕਿਰਪਾ, ਆ ਹੁੰਦਾ ਜੇ ਫਾਇਦਾ ਵੀ ਗੁਰੂ ਖਿੰਨ ਮਾਤਰ ਦੇ ਵਿੱਚ ਮਨੁੱਖ ਦੇ ਵਿੱਚ ਦੈਵੀ ਗੁਣ ਪੈਦਾ ਕਰ ਦਿੰਦਾ ਹੈ ਤੇ ਮਨੁੱਖ ਦੇਵਤਾ ਬਣ ਜਾਂਦਾ ਹੈ, ਬਿਰਤੀ ਦੇਵਤਿਆਂ ਵਾਲੀ ਬਣ ਜਾਂਦੀ ਹੈ। ਭੱਟ ਸਾਹਿਬਾਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਹੀ ਆਏ, ਕਹਿਣ ਲੱਗੇ, ਰਹਿਓ ਸੰਤ ਹੋ ਢੋਲ ਸਾਧ ਬੋ ਤੇਰੇ ਸੱਚੇ ਪਾਤਸ਼ਾਹ, ਬੜੀਆਂ ਜਗ੍ਹਾ ਤੇ ਅਸੀਂ ਗਏ, ਬੜੇ ਥਾਵਾਂ ਤੇ ਗਏ, ਪਰ ਤੇਰੇ ਵਰਗੀ ਜਿਹੜੀ ਤੇਰੇ ਘਰ ਤੋਂ ਸਾਨੂੰ ਸ਼ਾਂਤੀ ਮਿਲੀ, ਸਕੂਨ ਮਿਲਿਆ, ਸਾਨੂੰ ਹੋਰ ਕਿਤੇ ਪ੍ਰਾਪਤ ਨਹੀਂ ਹੋਇਆ। ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਸਾਡੇ ਤੇ ਰਹਿਮਤ ਕਰਨ, ਅਸੀਂ ਇਹ ਗੱਲ ਸਮਝ ਲਈਏ ਕਿ ਸੰਗਤ ਵਿੱਚ ਬੈਠਣਾ ਕਿੰਨਾ ਜ਼ਰੂਰੀ ਹੈ। ਇਹ ਸਮਾਗਮ ਵੱਡੇ ਪੱਧਰ ਤੇ ਤਾਂ ਕੀਤੇ ਜਾਂਦੇ ਨੇ ਕਿ ਸੰਗਤ ਜੁੜ ਕੇ ਬੈਠੇ।